ਦੇਸ਼ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਲੀਡਰ ਨੇ। ਉਹਨਾਂ ਦੀ ਪਤਨੀ ਵੀ IRS ਹੈ, Indian Revenue Service, income tax ਦੀ ਕਮਿਸ਼ਨਰ। ਨੌਕਰੀ ਛੱਡ ਕੇ ਕਹਿੰਦੇ ਆ ਜਾਓ ਯਾਰ, ਇੱਧਰ ਚੱਲਦੇ ਆ। ਕਦੇ ਜੇਲ੍ਹ 'ਚ ਭੇਜ ਦਿੰਦੇ ਆ, ਕਦੇ ਝੂਠਾ ਪਰਚਾ ਪਾਉਂਦੇ ਆ। ਇੱਥੋਂ ਵਾਲੇ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਮਤਲਬ ਜਿਹੜਾ ਇਹਨਾਂ ਦੀ ਕੁਰਸੀ ਹਿਲਾਉਂਦਾ ਹੈ ਨਾ, ਉਹਨੂੰ ਤਾਂ ਇਹ ਪੈਂਦੇ ਨੇ ਬਸ ਵੀ ਐਂ ਕਿਉਂ, ਇਹ ਕਿਉਂ ਆ ਗਿਆ, ਇਹ ਤਾਂ ਇੱਥੇ ਹੀ। ਮਤਲਬ ਸਾਨੂੰ ਵੈਰਾਈਟੀ ਉਹ ਦੱਸਦੇ ਆ, ਇਹ ਕਿਹੋ ਜਿਹੀ ਵੈਰਾਈਟੀ ਆ ਗਈ। ਮੈਂ ਕਿਹਾ ਜੀ ਹਾਂ, ਤੁਹਾਨੂੰ ਹਰਾਉਣ ਵਾਲੀ ਆ ਗਈ, ਵੈਰਾਈਟੀ ਆ ਗਈ। ਤੁਸੀਂ ਚੱਜ ਦੇ ਹੁੰਦੇ ਅਸੀਂ ਕਿਉਂ ਆਉਂਦੇ, ਸਾਨੂੰ ਕੀ ਲੋੜ ਪਈ ਸੀ? ਤੁਸੀਂ ਚੱਜ ਦੇ ਨਹੀਂ ਨਿਕਲੇ ਨਾ, ਤੁਹਾਡੇ ਤੋਂ ਦੁਖੀ ਹੋ ਕੇ ਅਸੀਂ ਆਏ ਹਾਂ। ਫਿਰ ਤਾਂ ਲੋਕਾਂ ਨੇ ਸਾਥ ਦਿੱਤਾ। ਮਤਲਬ ਮਜ਼ਾਕ ਕਰਦੇ, ਮਜ਼ਾਕ ਸਾਨੂੰ। ਜਦੋਂ ਮੈਂ 14 ਚ ਲੜਨ ਲੱਗਿਆ ਨਾ ਸੰਗਰੂਰ ਤੋਂ, ਪੋਸਟਰ ਤਾਂ ਛਪਾਉਣੇ ਹੀ ਸੀਗੇ, ਹੁਣ ਹੱਥ ਬੰਨ੍ਹ ਕੇ ਫੋਟੋ ਖਿਚਾ ਲਈ ਮੈਂ ਤੇ ਪੋਸਟਰ ਲੱਗ ਗਏ ਕੰਧਾਂ ਤੇ। ਮੈਨੂੰ ਮਜ਼ਾਕ ਕਰਦੇ ਸੀ। ਅਕਾਲੀ ਦਲ ਉਦੋਂ ਅਕਾਲੀ ਦਲ ਵੱਲੋਂ ਸੀ, ਅੱਜ ਕੱਲ੍ਹ ਨਹੀਂ ਹੈਗੇ ਅਕਾਲੀ ਦਲ 'ਚ। ਇੱਕ ਤਾਂ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜ ਕੱਲ੍ਹ ਕਿੱਥੇ ਨੇ ਇਹ। ਕਈਆਂ ਨੂੰ ਤਾਂ ਆਪ ਨੂੰ ਨਹੀਂ ਪਤਾ ਹੁੰਦਾ, ਭੋਗ ਭੂਗ ਤੇ ਜਾਣ ਵੇਲੇ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਅੱਜ, ਇੰਨੀਆਂ ਬਦਲ ਲੈਂਦੇ ਆ। ਤੇ ਮਜ਼ਾਕ ਕੀਤਾ ਕਿ ਸੁਖਦੇਵ ਸਿੰਘ ਢੀਂਡਸੇ ਨੇ, ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ, ਕਹਿੰਦਾ ਮੈਂ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ, ਉਹਦੀ ਫੋਟੋ ਦੇਖ ਕੇ ਕਹਿੰਦਾ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਹੱਸ ਲਓ, 20 ਕੁ ਦਿਨ ਰਹਿ ਗਏ ਵੋਟਾਂ 'ਚ, ਮੇਰੀ ਫੋਟੋ ਦੇਖ ਕੇ ਹੱਸ ਲਓ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਰੋਇਆ ਕਰੋਗੇ ਤੁਸੀਂ। ਅੱਜ ਮੇਰਾ ਨਾਂ ਲੈ ਕੇ ਦੇਖੋ ਜਿਹੜੇ ਮਰਜ਼ੀ ਲੀਡਰ ਮੂਹਰੇ।